ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਦਾ ਫੋਨ ਗਿਆ ਸੀ ਸਾਨੂੰ। ਅੱਜ ਅਸੀਂ ਪਤਾ ਲੈਣ ਆਏ ਹਾਂ ਇੱਥੇ ਜੋਗਾ ਥਾਣੇ ਦੇ ਮੂਹਰੇ ਬੈਠੇ ਹਾਂ। ਜ਼ਿਲ੍ਹਾ ਮਾਨਸਾ, ਥਾਣਾ ਜੋਗਾ ਤੇ ਪਿੰਡ ਹੈਗਾ ਮਾਖਾ ਚਹਿਲ, ਉੱਥੋਂ ਦੀ ਲੜਕੀ ਹੈ ਇਹ। ਅੱਜ 16 ਦਿਨ ਹੋ ਗਏ ਤਕਰੀਬਨ ਇਸ ਘਟਨਾ ਵਾਪਰੀ ਨੂੰ ਤੇ ਪੁਲਿਸ ਦੇ ਜੇ ਕਹਿਣਾ ਹੋਵੇ ਕੰਨ ਤੇ ਜੂੰ ਨਹੀਂ ਸਰਕੀ। ਲੜਕਾ ਫੜ ਲਿਆ ਹੋਵੇ, ਲੜਕੀ ਨੂੰ ਲੈ ਕੇ ਗਿਆ ਹੋਵੇ ਤੇ ਕੁੜੀ ਦਾ ਪਤਾ ਨਾ ਲੱਗੇ ਕਿੱਥੇ ਆ। ਕਿੱਡੀ ਇਹ ਹਾਸੋਹੀਣੀ ਗੱਲ ਆ। ਜਿਹੜਾ ਕਹਿੰਦੇ ਆ ਕਿ ਅਸੀਂ ਅਜੇ ਇਹਦੀ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਦੇਖੋ, ਇਸ ਕਰਕੇ ਅਸੀਂ ਕਹਾਂਗੇ ਕਿ ਇਹ ਨਲਾਇਕੀ ਹੈ ਥਾਣਾ ਜੋਗੇ ਦਾ ਜਿਹੜਾ SHO ਹੈ। ਇੰਨੇ ਦਿਨ ਪੈ ਜਾਣ ਤੇ ਉਹ ਜਦੋਂ ਲੜਕੀ ਦਾ ਮਾਂ ਬਾਪ ਜਾਂ ਪਿੰਡ ਦੀ ਪੰਚਾਇਤ ਮਿਲਣ ਆਉਣ, ਉਹਨੂੰ ਬੋਲਣ ਦਾ ਪਤਾ ਨਾ ਹੋਵੇ ਕਿ ਪੰਚਾਇਤਾਂ ਨਾਲ ਕਿਵੇਂ ਪੇਸ਼ ਆਈਦਾ, ਕਿਸੇ ਦੁਖੀ ਪਰਿਵਾਰ ਨਾਲ ਕਿਵੇਂ ਪੇਸ਼ ਆਈਦਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਇਸ ਥਾਣੇ ਦੇ ਵਿੱਚੋਂ ਇਹਨੂੰ ਚੱਲਦਾ ਕਰਨਾ ਚਾਹੀਦਾ, ਇਹਨੂੰ ਪੁਲਿਸ ਲਾਈਨ ਦੇ ਵਿੱਚ ਲਾਉਣਾ ਚਾਹੀਦਾ। ਜਨਤਕ ਤੌਰ ਤੇ ਡੀਲ ਕਰਨ ਵਾਲਾ ਅਫਸਰ ਹੈ ਨਹੀਂ। ਦੂਜੀ ਗੱਲ ਮੈਂ ਕਹੂੰਗਾ ਕਿ ਇਹ ਜਿਹੜਾ SSP Bathinda Mansa, ਉਹਨੇ ਵੀ ਧਿਆਨ ਨਹੀਂ ਦਿੱਤਾ ਇਸ ਘਟਨਾ ਵੱਲ। 16 ਦਿਨ ਥੋੜੇ ਨਹੀਂ ਹੁੰਦੇ, 16 ਦਿਨ ਤਾਂ ਬਹੁਤ ਹੁੰਦੇ ਨੇ। ਜੇ ਧਿਆਨ ਦਿੱਤਾ ਹੁੰਦਾ, ਮੈਨੂੰ ਨਹੀਂ ਲੱਗਦਾ ਕਿ ਇੰਨੇ ਦਿਨ ਪੈਂਦੇ ਸੀ ਕਿ ਲੜਕੀ ਲੱਭਣ ਦੇ ਵਿੱਚ। ਲੜਕਾ ਤੇ ਲੜਕੀ ਦੋਨੇ ਨਾ ਲੱਭਣ, ਫੇਰ ਤਾਂ ਕੁਝ ਟਾਈਮ ਲੱਗ ਜਾਂਦਾ, ਪਰ ਲੜਕਾ ਲੱਭ ਗਿਆ ਹੋਵੇ, ਲੜਕੀ ਲੱਭੇ ਨਾ, ਇਹ ਸਾਰੇ ਉਹਨਾਂ ਦੇ ਪਰਿਵਾਰ ਨੂੰ ਵੀ ਪਤਾ, ਉਹਦੇ ਦੋਸਤਾਂ ਨੂੰ ਵੀ ਪਤਾ, ਮੁੰਡੇ ਦੇ ਨੂੰ, ਲੜਕੀ ਦੀਆਂ ਸਹੇਲੀਆਂ ਨੂੰ ਵੀ ਪਤਾ, ਕਿਉਂਕਿ ਤਿੰਨ ਬੱਚੀਆਂ ਗਈਆਂ ਸੀ। ਇਸ ਕਰਕੇ ਜੇ ਇਸੇ ਤਰ੍ਹਾਂ ਮਤਲਬ ਇਹ ਟਾਲ ਮਟੋਲ ਦੀ ਨੀਤੀ ਤੇ ਰਹੇ, ਇਹ ਠੀਕ ਨਹੀਂ ਹੋਊਗਾ। ਆਏ ਹਾਂ ਅਸੀਂ ਅੱਜ ਸਾਰਾ ਪਰਿਵਾਰ ਬੈਠਾ, ਉਹਦੇ ਰਿਸ਼ਤੇਦਾਰ ਬੈਠੇ ਨੇ, ਜਥੇਬੰਦੀ ਵਾਲੇ ਬੈਠੇ ਨੇ, ਪਤਾ ਸ਼ਤਾ ਕੀਤਾ ਸਾਰੇ ਇਹਨਾਂ ਤੋਂ ਤੱਥ ਲਏ ਅਸੀਂ। FIR ਕੱਟ ਕੇ ਹੀ ਮਸਲੇ ਦਾ ਹੱਲ ਨਹੀਂ ਹੋ ਜਾਂਦਾ ਕਿ ਅਸੀਂ FIR ਕੱਟਤੀ। ਸਵਾਲ ਤਾਂ ਮੁੱਦੇ ਦੇ ਪੂਰੇ ਹੱਲ ਦਾ। ਕਹਿਣਾ ਨਹੀਂ ਚਾਹੁੰਦੇ, ਕੁੜੀ ਜਿਉਂਦੀ ਜਾਂ ਮਰੀ, ਵੱਧ ਤੋਂ ਵੱਧ ਇਹਨਾਂ ਨੂੰ 2-3 ਦਿਨਾਂ ਦੇ ਵਿੱਚ ਉਹਨੂੰ ਮਸਲੇ ਦਾ ਹੱਲ ਕਰਨਾ ਚਾਹੀਦਾ, ਕੁੜੀ ਨੂੰ ਲੈ ਕੇ ਆਉਣਾ ਚਾਹੀਦਾ। ਖਾਸ ਕਰਕੇ ਧਿਆਨ ਜਿਹੜਾ ਮਾਨ ਸਾਹਿਬ ਹੈ CM, ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਲੋਕਾਂ ਦਾ ਦਰਦ ਜਾਣਦਾ, 16 ਦਿਨਾਂ ਦਾ ਕਿੱਥੇ ਗਿਆ? ਡੀਜੀਪੀ ਹੈ ਪੰਜਾਬ, ਕੀ ਉਹਦੇ ਕੋਲੇ ਇੰਟੈਲੀਜੈਂਸੀ ਰਾਹੀਂ ਪੁਲਿਸ ਦੀ ਰਿਪੋਰਟ ਅਜੇ ਤੱਕ ਨਹੀਂ ਪਹੁੰਚੀ? ਕੀ ਨੋਟਿਸ ਲਿਆ ਉਹਨਾਂ ਨੇ 16 ਦਿਨਾਂ ਦੇ? ਇਹ ਠੀਕ ਨਹੀਂ ਹੋਊਗਾ। ਇਹ ਮਸਲਾ ਇਕੱਲੇ ਜੋਗੇ ਥਾਣੇ ਦਾ ਨਹੀਂ ਰਹੂਗਾ, ਇਹ ਮਸਲਾ ਇਕੱਲਾ ਮਾਖੇ ਚਹਿਲਾਂ ਦਾ ਨਹੀਂ ਰਹੂਗਾ। ਲੜਕੀ ਦਾ ਮਾਮਲਾ, ਸਮਾਜਿਕ ਮਾਮਲਾ, ਇਹਨਾਂ ਨੂੰ ਮਹਿਲ ਕਲਾਂ ਵਾਲੀ ਜਿਹੜਾ ਸਾਰਾ ਸੀਨ ਹੈ ਉਹ ਦੇਖਣਾ ਚਾਹੀਦਾ, ਧਿਆਨ 'ਚ ਰੱਖਣਾ ਚਾਹੀਦਾ। ਉੱਥੇ ਵੀ ਅਸੀਂ ਲੜੇ ਸੀ, ਇੱਥੇ ਵੀ ਲੜਾਂਗੇ। ਧੰਨਵਾਦ।
ਪ੍ਰਧਾਨ ਜੀ, ਇੱਕ ਗੱਲ ਹੋਰ ਸਾਹਮਣੇ ਆਈ ਹੈ, ਜਿਵੇਂ ਜਥੇਬੰਦੀ ਆਪਣੀ ਅਗਵਾਈ ਕਰ ਰਹੀ ਹੈ ਮਾਨਸਾ ਦੀ, ਤਾਂ ਉਹਨਾਂ ਕੋਲ ਇੱਕ ਆਡੀਓ ਆਈ ਹੈ, ਉਹਨਾਂ ਨੇ ਕਿਹਾ ਵੀ ਸਾਡੇ ਜਿਹੜੀ ਲੜਕਾ ਦੇ ਦਿਓ, ਲੜਕੀ ਲੈ ਜਾਓ, ਤਾਂ ਇਹ ਤੇ ਕਿਵੇਂ ਦੇਖਦੇ ਹੋ ਸਾਰੀ?
ਦੇਖੋ, ਜੇ ਇਹ ਮਸਲੇ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਹਿਣੀਆਂ ਸ਼ੋਭਦੀਆਂ ਨਹੀਂ ਹੈ, ਚਾਹੇ ਲੜਕੇ ਵਾਲਾ ਕਹਿ ਰਿਹਾ ਇਹ, ਚਾਹੇ ਕੋਈ ਹੋਰ ਕਹਿ ਰਿਹਾ, ਉਹਨਾਂ ਨੂੰ ਆਪਣਾ ਮੂੰਹ ਹੈ ਜਿਹੜਾ ਬੰਦ ਕਰਨਾ ਚਾਹੀਦਾ। ਠੀਕ, ਦੇਖਦੇ ਹਾਂ 2 ਦਿਨ ਬਾਰ ਐਤਵਾਰ ਕਰਕੇ ਚੁੱਪ ਹਾਂ। ਸੋਮਵਾਰ ਤੱਕ ਕੀ ਫੈਸਲਾ ਲੈਂਦਾ ਪ੍ਰਸ਼ਾਸਨ, ਉਹ ਅੱਗੇ ਸੋਚਾਂਗੇ ਕੀ ਕਰਨਾ।
ਆਈ ਮੜੇ।
ਦੁੱਖ ਸਾਂਝਾ ਕਰਨਾ ਹੈ। ਗੁਰੂ ਰਾਮਦਾਸ ਜੋ ਉਪਜੈ ਸੋ ਬਿਨਸੈ। ਗੁਰੂ ਦੇ ਬਾਤ ਅਨੁਸਾਰ ਜੋ ਚੀਜ਼ ਧਰਤੀ ਤੇ ਪੈਦਾ ਹੋਈ ਹੈ, ਪਸ਼ੂ ਆ, ਪੰਛੀ, ਮਨੁੱਖ ਹੈ, ਕੁਝ ਵੀ ਹੈ, ਇਹਦਾ ਅੰਤ ਇੱਥੇ ਦਾ ਲਾਜ਼ਮੀ ਹੈ। ਮੌਤ ਪ੍ਰਕਾਲ ਹੈ, ਇਹ ਤੋਂ ਮੁਕਤ ਨਹੀਂ ਹੋਇਆ। ਅੱਜ ਮੈਂ ਕਿਸਾਨੀ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਾਂਗਾ। ਮੈਂ ਇੱਕ ਸਮਾਜ ਵਿਸ਼ੇ ਤੇ ਗੱਲ ਕਰਾਂਗਾ। ਮੰਦਰ ਸਿੰਘ ਚਹਿਲ ਜੀ ਚਲੇ ਗਏ, ਮਾਤਾ ਜੀ ਕੁਝ ਸਮਾਂ ਪਹਿਲਾਂ ਚਲੇ ਗਏ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ